ਹੋਟਲਾਂ ਦੇ ਵਿੱਚ ਸ਼ਰੇਆਮ ਚੱਲ ਰਿਹਾ ਸੀ ਦੇਹ ਵਪਾਰ ਦਾ ਧੰਦਾ ਅਤੇ ਪੰਜਾਬ ਤੋਂ ਬਾਹਰੀ ਰਾਜਾਂ ਤੋਂ ਕੁੜੀਆਂ ਲਿਆ ਕੇ ਇੱਥੇ ਸਪਲਾਈ ਕੀਤੀਆਂ ਜਾਂਦੀਆਂ ਸਨ। ਪਰ ਜਿਵੇਂ ਹੀ ਪੁਲਿਸ ਨੂੰ ਇਸ ਸੰਬੰਧੀ ਇਤਲਾਹ ਮਿਲਦੀ ਹੈ ਤਾਂ ਬਕਾਇਦਾ ਟੀਮਾਂ ਦਾ ਗਠਨ ਕੀਤਾ ਜਾਂਦਾ ਹੈ। ਸ਼ਹਿਰ ਦੇ ਦੋ ਹੋਟਲਾਂ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਅਤੇ ਜਦੋਂ ਪੁਲਿਸ ਹੋਟਲ ਦੇ ਵਿੱਚ ਦਬਸ਼ ਕਰਨ ਲਈ ਪਹੁੰਚਦੀ ਹੈ ਤਾਂ ਫਿਰ ਉੱਥੇ ਭਾਜੜਾਂ ਪੈ ਜਾਂਦੀਆਂ ਨੇ ਅਤੇ ਹੋਟਲ ਦੇ ਵਿੱਚ ਕਮਰੇ ਜਿਹੜੇ ਹੁੰਦੇ ਨੇ, ਉਹਨਾਂ ਦੇ ਅੰਦਰ ਦਾ ਮੰਜ਼ਰ ਦੇਖ ਕੇ ਪੁਲਿਸ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਅਤੇ ਮੌਕੇ ਤੇ ਰੰਗੇ ਹੱਥੀਂ ਅੱਠ ਮਹਿਲਾਵਾਂ ਸਮੇਤ 6 ਜਿਹੜੇ ਕਿ ਮੁੰਡੇ ਕਾਬੂ ਕੀਤੇ ਗਏ ਨੇ। ਇਤਰਾਜ਼ਯੋਗ ਹਾਲਤ ਦੇ ਵਿੱਚ ਉਹਨਾਂ ਨੂੰ ਫੜਿਆ ਗਿਆ ਹੈ। ਕਾਬਲੇ ਜ਼ਿਕਰ ਹੈ ਕਿ ਮੋਗਾ ਦੇ ਦੋ ਹੋਟਲ, ਜਿਸ ਦੇ ਵਿੱਚ BR ਅਤੇ ਮੇਲਾਰਾਮ ਹੋਟਲ ਸ਼ਾਮਲ ਹੈ, ਜਿੱਥੇ ਕਿ ਪਿਛਲੇ ਲੰਮੇ ਸਮੇਂ ਤੋਂ ਇਹ ਗੈਰ ਕਾਨੂੰਨੀ ਗਲਤ ਜਿਹੜਾ ਕਿ ਕੰਮ ਕੀਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਇਲਾਕੇ ਦੇ ਲੋਕ ਕਾਫੀ ਪਰੇਸ਼ਾਨ ਸਨ ਅਤੇ ਪੁਲਿਸ ਨੂੰ ਵੀ ਇਸ ਸੰਬੰਧੀ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਐਕਸ਼ਨ ਲੈਂਦਿਆਂ ਹੋਇਆਂ ਪੁਲਿਸ ਦੇ ਵੱਲੋਂ ਬਕਾਇਦਾ ਟੀਮਾਂ ਦਾ ਗਠਨ ਕੀਤਾ ਗਿਆ ਅਤੇ DSP city Gurpreet Singh ਨੇ ਦੱਸਿਆ ਕਿ ਜਦੋਂ ਪਿੰਡ ਘੁਲਾਲ ਕਲਾਂ ਦੇ ਵਿੱਚ ਜਿਹੜਾ ਕਿ ਇਹ ਹੋਟਲ ਸਥਿਤ ਹੈਗੇ ਨੇ, ਉੱਥੇ ਰੇਡ ਕੀਤੀ ਜਾਂਦੀ ਹੈ ਤਾਂ ਪੰਜਾਬ ਤੋਂ ਬਾਹਰੀ ਰਾਜਾਂ ਤੋਂ ਮੰਗਵਾ ਕੇ ਜਿਹੜੇ ਕਿ ਲੜਕੀਆਂ ਇੱਥੇ ਸਪਲਾਈ ਕੀਤੀਆਂ ਜਾਂਦੀਆਂ ਸਨ, ਉਹਨਾਂ ਦੇ ਵਿੱਚੋਂ 8 ਮਹਿਲਾਵਾਂ ਨੂੰ ਫੜਿਆ ਗਿਆ ਹੈ, 6 ਪੁਰਸ਼ ਮੌਕੇ ਦੇ ਉੱਪਰ ਕਾਬੂ ਕੀਤੇ ਗਏ ਨੇ ਤੇ ਨਾਲ ਹੀ ਦੋਵੇਂ ਹੋਟਲਾਂ ਦੇ ਮਾਲਕ ਨੂੰ ਵੀ ਅਰੈਸਟ ਕਰ ਲਿਆ ਗਿਆ ਹੈ। ਫਿਲਹਾਲ ਜਿਹੜਾ ਕਿ ਇਹਨਾਂ ਦੇ ਖਿਲਾਫ ਬਣਦਾ ਮਾਮਲਾ ਦਰਜ ਕਰਕੇ ਤਫਤੀਸ਼ ਆਰੰਭ ਕਰ ਦਿੱਤੀ ਜਾਵੇਗੀ।
ਜਿਹੜਾ ਇਹਨਾਂ ਨੂੰ ਮੁਖਬਰੀ ਮਿਲਣ ਤੇ ਦੋ ਹੋਟਲਾਂ 'ਤੇ ਰੇਡ ਕੀਤਾ ਸੀ, ਜਿਹੜਾ ਇੱਕ ਹੋਟਲ ਮੇਲਾ ਰਾਮ ਅਤੇ ਦੂਸਰਾ BR hotel. ਮੇਲਾ ਰਾਮ ਦਾ ਜਿਹੜਾ ਸੰਚਾਲਕ ਸੀ ਜਿਹੜਾ ਉਹ ਲਵਜੀਤ ਸਿੰਘ ਅਤੇ ਦੂਸਰਾ BR ਦਾ ਅਨਮੋਲ, ਅਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਅਤੇ ਇਹਦੇ ਵਿੱਚ ਜਿਹੜਾ ਲੜਕੀਆਂ ਬਾਹਰੋਂ ਲਿਆ ਕੇ ਜਿਹੜਾ ਉਹਨਾਂ ਤੋਂ ਧੰਦਾ ਕਰਾਉਂਦੇ ਸੀ, ਉਹਦੇ ਵਿੱਚ ਅਸੀਂ ਜਿਹੜਾ ਟੋਟਲ 14 ਜਣਿਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਜਿਹੜਾ 8 ਲੜਕੀਆਂ ਅਤੇ 6 ਲੜਕੇ ਆ।
ਇਹ ਲੜਕੀਆਂ ਸਾਰੀਆਂ ਬਾਹਰੋਂ ਲਿਆਂਦੀਆਂ ਜਾਂਦੀਆਂ ਜੀ?
ਹਾਂ, ਉਹ ਹਾਂਜੀ, ਤਕਰੀਬਨ ਬਾਹਰੋਂ ਲੈ ਕੇ ਆਏ।
ਤੇ ਇੱਥੇ ਹੀ ਹੋਟਲ ਦੇ ਵਿੱਚ ਹੀ ਧੰਦਾ ਕਰਾਉਂਦੇ ਸੀਗੇ, ਕਮਰੇ ਦੇ ਕੇ?
ਇਹ ਹੋਟਲ ਦੇ ਵਿੱਚ ਕਮਰੇ ਦਿੰਦੇ ਸੀ।
ਟੋਟਲ 14 ਜਣੇ ਫੜੇ ਜੀ?
ਹਾਂਜੀ, ਟੋਟਲ 14।
ਕੀ ਕਾਰਵਾਈ ਹੈ ਇਹਨਾਂ ਤੇ?
ਇਹਦੇ ਵਿੱਚ ਅਸੀਂ 13 3 3 4 5 ਜਿਹੜਾ 5 6 ਮੋਰਲ ਟ੍ਰੈਫਿਕ ਐਕਟ ਦਾ ਪਰਚਾ ਦਰਜ ਕੀਤਾ ਹੈ।
ਕਿੰਨੀ ਦੇਰ ਤੋਂ ਕੰਮ ਚੱਲ ਰਿਹਾ ਸੀ ਇਹ?
ਇਹ ਅਸੀਂ ਹੁਣ ਕਰ ਰਹੇ ਹਾਂ ਜੀ, ਵੈਰੀਫਾਈ ਕਰਦੇ ਪਏ ਹਾਂ ਇਨਵੈਸਟੀਗੇਸ਼ਨ 'ਚ।